ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੁਰਾਲੀ ਨੇੜਲੇ ਪਿੰਡ ਸਿੰਘਪੁਰਾ ਵਿਖੇ ਗੁਰਦੁਆਰਾ ਸ਼੍ਰੀ ਹਰਿ ਰਾਏ ਸਾਹਿਬ ਵਿਖੇ ਧਾਰਮਿਕ ਸਮਾਗਮ ਕਰਵਾਏ ਗਏ। 10 ਫਰਵਰੀ ਨੂੰ ਕਰਵਾਏ ਗਏ ਇਸ ਸਮਾਗਮ ਦੌਰਾਨ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਉੱਥੇ ਹੀ ਪੰਥ ਦੇ ਪ੍ਰਸਿੱਧ ਰਾਗੀ ਢਾਡੀ ਕੀਰਤਨੀ ਜਥਿਆਂ ਵੱਲੋਂ ਆਈਆਂ ਸੰਗਤਾਂ ਨੂੰ ਕਥਾ, ਗੁਰਬਾਣੀ, ਕੀਰਤਨ ਗਾ ਕੇ ਗੁਰੂ ਚਰਨਾਂ ਨਾਲ ਜੋੜਿਆ ਗਿਆ। ਇਸ ਮੌਕੇ ਸ਼੍ਰੀ ਹੰਸਾਲੀ ਸਾਹਿਬ ਤੋਂ ਮੁੱਖ ਸੇਵਾਦਾਰ ਬਾਬਾ ਪਰਮਜੀਤ ਸਿੰਘ ਵੀ ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ ਹੋਏ ਨਜ਼ਰ ਆਏ। ਇਸ ਮੌਕੇ ਆਈਆਂ ਸੰਗਤਾਂ ਦੇ ਲਈ ਦੇਸੀ ਘਿਓ ਦੇ ਨਾਲ ਬਣੀਆਂ ਜਲੇਬੀਆਂ ਅਤੇ ਲੰਗਰ ਵੀ ਅਤੁੱਟ ਵਰਤਾਏ ਗਏ। ਇਸ ਮੌਕੇ ਅੱਖਾਂ ਦੇ ਫ੍ਰੀ ਚੈੱਕਅਪ ਕੈਂਪ ਵੀ ਲਗਾਏ ਗਏ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਆਪੋ ਆਪਣੀਆਂ ਅੱਖਾਂ ਦਾ ਟੈਸਟ ਵੀ ਕਰਵਾਇਆ ਗਿਆ। ਸੋ ਤੁਸੀਂ ਵੀ ਦੇਖੋ ਇਸ ਮੌਕੇ ਦੀਆਂ ਕੁਝ ਤਸਵੀਰਾਂ ਅਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ।
ਸੰਗਤਾਂ ਪੁੱਜੀਆਂ ਗੁਰੂ ਦਰਬਾਰੇ, ਗੁਰਬਾਣੀ ਸੁਣ ਕੇ ਤੇ ਪੂਜਾ ਦੀ ਮੁਕਤੀ ਤੋਂ, ਪੂਜਾ ਦੀ ਮੁਕਤੀ ਤੋਂ, ਰਾਜ ਸਭ ਸੰਗਤਾਂ ਮੁਕਤ ਕਰਾਈਆਂ। ਵੱਡੀਆਂ ਲੱਖ ਲੱਖ ਹੋਣ ਵਧਾਈਆਂ, ਗੁਰੂ ਸਾਹਿਬ ਸਾਹਿਬ ਜੀ ਦੇ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ, ਗੁਰੂ ਸਾਹਿਬ ਸਾਹਿਬ ਜੀ ਦੇ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ।
ਦਾ ਤੇ ਸਾਡੇ ਜਗਦੇਵ ਸਿੰਘ ਜੀ, ਉਹਨਾਂ ਦਾ ਤੇ ਹੋਰ ਸੰਦੀਪ ਚੈਨਲ ਉਹ ਵੀ ਨਾਲ ਲਾਈਵ ਕਰ ਰਹੇ ਆ। ਸਾਡੇ ਬਹੁਤ ਸਤਿਕਾਰਯੋਗ ਭਾਈ ਕਰਨ ਸਿੰਘ ਜੀ ਇਸ ਨਗਰ ਤੋਂ ਸਾਹਮਣੇ ਘਰ ਹੈ, ਉਹਨਾਂ ਵੱਲੋਂ ਮਾਣ ਹੈ, ਸੰਗਤਾਂ ਵੱਲੋਂ, ਭੈਣਾਂ ਵੱਲੋਂ, ਵੀਰਾਂ ਵੱਲੋਂ ਸਾਡੇ ਵੱਡੇ ਵੀਰ ਭਾਈ ਹਰਨੇਕ ਸਿੰਘ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਮਾਂ ਦਿੱਤਾ। ਸੋ ਹੋਈਆਂ ਭੁੱਲਾਂ ਦੀ ਮਾਫੀ, ਆਉਣ ਵਾਲੇ ਜਥੇ ਨੂੰ ਦਿਓ ਮਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਦਇਆ ਸਿੰਘ ਦੇਣ ਗਿਆ, ਉਹਦੇ ਹੇਠਾਂ ਲਿਖਿਆ ਪਤਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਪੱਤਰ ਤਾਂ ਦੇਖ ਲਿਆ ਉਹਨੇ, ਫਤਿਹ ਨਹੀਂ ਬੁਲਾ ਸਕਿਆ। ਜੇ ਕਿਤੇ ਔਰੰਗਾ ਫਤਿਹ ਬੁਲਾ ਦਿੰਦਾ, ਉਹਦਾ ਕਲਿਆਣ ਹੋ ਜਾਣਾ। ਸਾਧ ਸੰਗਤ ਜੀ, ਤੁਸੀਂ ਕੰਮ ਵੀ ਛੱਡਿਆ, ਪ੍ਰਸਾਦਾ ਪਾਣੀ ਵੀ ਇੱਥੇ, ਜਲੇਬੀਆਂ, ਸਾਰਾ ਕੁਛ ਆ।
ਅੱਜ ਸਿੰਘਪੁਰਾ ਦੀ ਧਰਤੀ ਦੇ ਉੱਤੇ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ ਜੀ। ਜਾਣਕਾਰੀ ਦਿਓਗੇ ਜੀ?
ਅੱਜ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਦਾ ਅਵਤਾਰ ਪੁਰਬ ਮਨਾਇਆ ਜਾ ਰਿਹਾ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਬਾਬਾ ਗੁਰਦਿੱਤਾ ਜੀ, ਮਾਤਾ ਨਿਹਾਲ ਕੌਰ ਦੀ ਕੁੱਖੋਂ ਮਾਘ ਸੁਦੀ ਤਰੌਸੀ 1630 ਈਸਵੀ ਨੂੰ ਕੀਰਤਪੁਰ ਦੀ ਪਵਿੱਤਰ ਧਰਤੀ ਤੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸੀਸ ਮਹਿਲ ਹੈ, ਉੱਥੇ ਹਰਿਰਾਏ ਸਾਹਿਬ ਜੀ ਮਹਾਰਾਜ ਦਾ ਅਵਤਾਰ ਹੋਇਆ। ਉਸ ਸਮੇਂ ਇਹਨਾਂ ਦੇ ਦਾਦਾ ਜੀ ਹਰਗੋਬਿੰਦ ਸਾਹਿਬ ਅੰਮ੍ਰਿਤਸਰ ਗਏ ਹੋਏ ਸਨ। ਉਹਨਾਂ ਨੂੰ ਖਬਰ ਮਿਲੀ ਕਿ ਘਰ ਪੋਤਰੇ ਦਾ ਜਨਮ ਹੋਇਆ ਹੈ। ਉਹਨਾਂ ਨੇ ਖੁਸ਼ੀਆਂ ਵਿੱਚ ਆ ਕੇ ਗਰੀਬਾਂ ਨੂੰ ਬਹੁਤ ਧੰਨ ਵੰਡਿਆ ਤੇ ਆ ਕੇ ਉਹਨਾਂ ਨੇ ਜਦੋਂ ਇਸ ਬੱਚੇ ਦੇ ਦਰਸ਼ਨ ਕੀਤੇ ਤਾਂ ਉਹਨਾਂ ਨੇ ਕਿਹਾ, ਇਹ ਤਾਂ ਹਰ ਕਾ ਰੂਪ ਹੈ। ਹਰਿਰਾਏ ਸਾਹਿਬ ਜੀ ਇਹਨਾਂ ਦਾ ਨਾਂ ਦਾਦਾ ਜੀ ਨੇ ਰੱਖਿਆ। ਇਹ ਕੋਮਲ ਸੁਭਾਅ ਦੇ ਸਨ, ਬਹੁਤ ਨਿਮਰਤਾ ਵਿੱਚ ਸਨ। ਜਦੋਂ ਇਹਨਾਂ ਛੋਟੇ ਜਿਹੇ ਬੱਚੇ ਸਨ ਤਾਂ ਇਹਨਾਂ ਦੇ ਜਾਮੇ ਦੇ ਨਾਲ ਫੁੱਲ ਟੁੱਟ ਗਿਆ ਤੇ ਉਦਾਸ ਹੋ ਕੇ ਖੜ੍ਹੇ ਹੈ ਕਿ ਇਹਨਾਂ ਵਿੱਚ ਵੀ ਪਰਮਾਤਮਾ ਨੇ ਜਾਨ ਬਖਸ਼ੀ ਹੈ ਤੇ ਫੁੱਲ ਮਿੱਟੀ ਵਿੱਚ ਰੁਲ ਗਏ ਹਨ। ਤਾਂ ਦਾਦਾ ਜੀ ਆਏ ਤੇ ਉਹਨਾਂ ਨੇ ਪੋਤਰੇ ਨੂੰ ਕਿਹਾ ਕਿ ਤੁਸੀਂ ਇਹ ਉਦਾਸੀ ਵਿੱਚ ਕਿਉਂ ਹਨ? ਕਹਿੰਦਾ, ਅਸੀਂ ਉਦਾਸੀ ਵਿੱਚ ਇਸ ਲਈ ਖੜ੍ਹੇ ਹਾਂ, ਇਹ ਫੁੱਲ ਟੁੱਟ ਗਿਆ, ਇਹਨਾਂ ਵਿੱਚ ਜਾਨ ਹੈ ਤੇ ਇਸ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਸੰਭਲ ਕੇ ਚੱਲਣਾ, ਵੀ ਚੋਲਾ ਉਹਨਾਂ ਦੇ ਚੋਲੇ ਨਾਲ ਫੁੱਲ ਟੁੱਟਿਆ ਸੀ, ਵੀ ਸੰਭਲ ਕੇ ਚੱਲਣਾ, ਸੰਸਾਰ ਵਿੱਚ ਰਹਿੰਦਿਆਂ ਸ਼ਾਂਤਮਈ ਸੁਭਾਅ 'ਚ ਰਹਿਣਾ ਤੇ ਸ਼ਾਂਤਮਈ ਰਹਿਣਾ।
ਤੇ ਇਹਨਾਂ ਨੇ ਸਭ ਤੋਂ ਪਹਿਲਾਂ ਚਿੜੀਆ ਘਰ ਹਰਿ ਰਾਏ ਸਾਹਿਬ ਜੀ ਨੇ, ਮਹਾਰਾਜ ਨੇ ਬਣਾਇਆ ਉਹਨਾਂ ਦਾ। ਤੇ ਇਹਨਾਂ ਦਾ ਦਵਾਖਾਨਾ ਵੀ ਬਹੁਤ ਮਸ਼ਹੂਰ ਸੀ। ਉਧਰ ਦਿੱਲੀ ਦੇ ਤਖਤ ਤੇ ਔਰੰਗਜ਼ੇਬ ਬੈਠ ਗਿਆ, ਪਿਤਾ ਸ਼ਾਹਜਹਾਨ ਨੂੰ ਕੈਦ ਕਰਕੇ, ਭਰਾਵਾਂ ਨੂੰ ਤੰਗ ਕਰਕੇ ਤੇ ਦਿੱਲੀ ਦੇ ਤਖਤ ਤੇ ਉੱਤੇ ਬੈਠ ਗਿਆ। ਮੈਂ ਸਿੱਖਾਂ ਦੇ ਹਰਿ ਰਾਏ ਸਾਹਿਬ ਦੀ ਸੱਤਵੇਂ ਗੁਰੂ ਨੂੰ ਮੁਸਲਮਾਨ ਬਣਾ ਲੈਣਾ ਤੇ ਸਿੱਖਾਂ ਨੇ ਤਾਂ ਆਪੇ ਬਣ ਜਾਣਾ ਮੁਸਲਮਾਨ। ਤਾਂ ਉਹਨਾਂ ਨੇ ਹਰਿ ਰਾਏ ਸਾਹਿਬ ਜੀ ਨੂੰ ਸੁਨੇਹਾ ਭੇਜਿਆ ਵੀ ਦਿੱਲੀ ਆ ਕੇ ਮੈਨੂੰ ਮਿਲੋ। ਇਹ ਕਹਿੰਦੇ ਅਸੀਂ ਨਹੀਂ ਜਾਣਾ। ਇਹਨਾਂ ਨੇ ਆਪਣੇ ਸਾਹਿਬਜ਼ਾਦਾ ਰਾਮ ਰਾਏ ਨੂੰ ਭੇਜ ਦਿੱਤਾ। ਰਾਮ ਰਾਏ ਨੂੰ ਕਿਹਾ ਵੀ ਦੇਖੀਂ ਔਰੰਗਜ਼ੇਬ ਦੇ ਬਚਨਾਂ ਤੇ ਕਿਤੇ ਥਿੜਕ ਨਾ ਜਾਈਂ, ਤੇਰੇ ਤੇ ਗੁਰੂ ਨਾਨਕ ਸਾਹਿਬ ਜੀ ਦੀ ਪੂਰੀ ਕਿਰਪਾ ਹੈ। ਤਾਂ ਇਹਨਾਂ ਨੇ ਗੁਰੂ ਆਸਾ ਦੀ ਬਾਣੀ ਵਿੱਚ ਬਾਣੀ ਆਉਂਦੀ ਹੈ, ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ ਘਰ, ਭਾਂਡੇ ਇੱਟਾਂ ਸਾਜੀਆਂ ਜਲਦੀ ਕਰੇ ਪੁਕਾਰ। ਇਹਨਾਂ ਨੇ ਬਾਣੀ ਦੀ ਤੁਕ ਬਦਲਤੀ, ਕਹਿੰਦੇ ਨਹੀਂ ਬੇਈਮਾਨ ਕੀ ਲਿਖਿਆ ਹੋਇਆ। ਔਰੰਗਜ਼ੇਬ ਖੁਸ਼ ਹੋ ਗਿਆ ਕਿ ਇਹਨੇ ਬਾਣੀ ਬਦਲ ਦਿੱਤੀ ਤੇ ਉਹਨੂੰ ਦੇਹਰਾਦੂਨ ਦਾ ਇਲਾਕਾ ਦੇ ਦਿੱਤਾ ਤੇ ਉੱਧਰ ਜਗੀਰ ਵਜੋਂ ਦਿੱਤਾ ਤੇ ਉੱਧਰ ਚਲੇ ਗਿਆ। ਹਰਿ ਰਾਏ ਸਾਹਿਬ ਜੀ ਨੂੰ ਜਦੋਂ ਪਤਾ ਲੱਗਿਆ, ਉਹ ਤਾਂ ਜਾਣੀ ਜਾਣ ਸਮਰੱਥ ਸਨ, ਉਹਨਾਂ ਨੇ ਕਹਿਤਾ ਜਿੱਧਰ ਨੂੰ ਤੇਰਾ ਮੂੰਹ ਹੈ ਉੱਧਰ ਨੂੰ ਚਲੇ ਜਾ। ਇਹ ਸਤਿਗੁਰੂ ਜੀ ਦਾ ਸੁਭਾਅ ਇਹੋ ਜਿਹਾ ਏ, ਇਹ ਜੋ ਸ਼ਰਨ ਆਵੇ, ਚਾਹੇ ਪਾਪੀ ਕੋਹੜੀ ਕੋਈ ਵੀ ਆਵੇ, ਇਹਨਾਂ ਦੀ ਜੋ ਸ਼ਰਨ ਵਿੱਚ ਆਇਆ ਏ, ਇਹਨਾਂ ਉਹਦੇ ਔਗਣ ਬਖਸ਼ ਦਿੱਤੇ ਤੇ ਸਤ ਸੰਗਤ ਨਾਲ ਰਲਾਵੇ। ਸਖਤ ਸੁਭਾਅ ਵੀ ਹੈ, ਇਹਨਾਂ ਨੇ ਆਪਣੇ ਪੁੱਤਰ ਨੂੰ ਨਹੀਂ ਬਖਸ਼ਿਆ, ਆਪਣੇ ਪੁੱਤਰ ਨੂੰ ਵੀ ਕਹਿਤਾ ਜਿੱਧਰ ਨੂੰ ਹੈ ਉੱਧਰ ਨੂੰ ਚਲੇ ਜਾ। ਜਦੋਂ ਇਹ ਆਪਣੇ ਹਰਿ ਰਾਏ ਸਾਹਿਬ ਜੀ ਕੁਰੂਕਸ਼ੇਤਰ ਤੋਂ ਹੁੰਦੇ ਹੋਏ ਅੰਬ ਸਾਹਿਬ ਗੁਰਦੁਆਰਾ ਸਾਹਿਬ ਮੋਹਾਲੀ ਪਹੁੰਚੇ, ਉਹ ਕਰਮ ਸਿੰਘ ਦਾ ਬਾਗ ਸੀ ਤੇ ਘਰ ਸੀ ਉੱਥੇ। ਤੇ ਕਰਮ ਸਿੰਘ ਅੰਬ ਚੁਪਾ। ਕਹਿੰਦਾ, ਮਹਾਰਾਜ, ਅੰਬਾਂ ਦਾ ਤਾਂ ਸਮਾਂ ਨਹੀਂ ਹੈਗਾ। ਜਿਸ ਅੰਬ ਦੇ ਬੂਟੇ ਥੱਲੇ ਖੜ੍ਹੇ ਸਨ, ਉਹਨੂੰ ਕਹਿੰਦੇ ਉੱਪਰ ਨੂੰ ਨਿਗਾਹ ਮਾਰ। ਉਹ ਅੰਬਾਂ ਦਾ ਬੂਟਾ ਫਲਿਆ ਹੋਇਆ ਸੀ ਤੇ ਉੱਥੇ ਅੰਬ ਛਕੇ ਤੇ ਉਹਦਾ ਪਰਿਵਾਰ ਨੂੰ ਤਾਰਦੇ ਹੋਏ ਇਸ ਧਰਤੀ ਦੇ ਉੱਤੇ ਨੂੰ ਹੋ ਕੇ ਕੀਰਤਪੁਰ ਸਾਹਿਬ ਗਏ। ਇਹ ਧਰਤੀ, ਪਹਿਲਾਂ ਇਸ ਗੁਰਦੁਆਰੇ ਦਾ ਨਾਮ ਸਿੰਘ ਸਭਾ ਸੀ ਤੇ ਹੰਸਾਲੀ ਵਾਲੇ ਬਾਬਾ ਜੀ ਅਜੀਤ ਸਿੰਘ ਹੰਸਾਲੀ ਵਾਲਿਆਂ ਨੇ ਇਸ ਦਾ ਗੁਰਦੁਆਰੇ ਦਾ ਨਾਂ ਹਰਿ ਰਾਏ ਸਾਹਿਬ ਜੀ ਕਰਾ ਦਿੱਤਾ ਤੇ ਉਦੋਂ ਤੋਂ ਲੜੀ ਚੱਲ ਪਈ ਹੈਗੀ ਇਸ ਅਖੰਡ ਪਾਠ ਸਾਹਿਬ ਦੀ। ਇਸ ਪਿੰਡ ਦੇ ਵਿੱਚ 140 ਕੁ ਘਰ ਹਨ ਕੁੱਲ ਟੋਟਲ, ਜਿਨ੍ਹਾਂ ਵਿੱਚੋਂ ਜਿਨ੍ਹਾਂ ਨੇ ਸ਼ਰਧਾ ਭਾਵਨਾ ਦੇ ਨਾਲ ਪਾਠ ਕਰਾਏ ਹਨ, ਅਰਦਾਸ ਕਰਾਈ ਹਨ, 55 ਬੰਦੇ ਬਾਹਰਲੇ ਦੇਸ਼ਾਂ ਦੇ ਵਿੱਚ ਪਹੁੰਚ ਗਏ ਹਨ। ਤੇ ਇਸ ਪਿੰਡ ਜਦੋਂ ਲੜੀ ਚੱਲੀ ਸੀ, ਬਹੁਤ ਛੋਟਾ ਜਿਹਾ ਪਿੰਡ ਸੀ। ਮਹਾਰਾਜ ਦੇ ਸੰਤਾਂ ਦੇ ਬਚਨ ਹੈ ਕਿ ਇਸ ਪਿੰਡ ਨੇ ਤਾਂ ਸਿੰਘਾਂਪੁਰ ਬਣ ਜਾਣਾ। ਹੁਣ ਉਸ ਪਿੰਡ ਦਾ ਨਕਸ਼ਾ ਬਦਲਦਾ ਬਦਲਦਾ ਅੱਜ ਸਿੰਘਾਂਪੁਰ ਦੀ ਤਰ੍ਹਾਂ ਨਕਸ਼ਾ ਬਦਲ ਰਿਹਾ ਹੈ। ਤੇ ਇਹ ਸਤਿਗੁਰੂ ਦਿਆਲ ਹਨ। ਇਹਨਾਂ ਨੂੰ ਫਿਰ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਪੁੱਤਰ ਨੂੰ, ਪੋਤਰੇ ਨੂੰ ਗੱਦੀ ਦੇ ਕੇ, ਬਾਬਾ ਬੁੱਢਾ ਜੀ ਦੀ ਕੁੱਲ ਚੋਂ ਭਾਨਾ ਜੀ ਨੇ ਇਹਨਾਂ ਨੂੰ ਤਿਲਕ ਲਾਇਆ ਤੇ ਇਹਨਾਂ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰੀ। ਵਿਚਾਰਾਂ ਕਰਦਿਆਂ ਬਹੁਤ ਵੱਧ ਘੱਟ ਬੋਲਿਆ ਜਾਂਦਾ ਹੈ। ਗੁਰੂ ਸਾਹਿਬ ਗੁਰੂ ਕੀ ਸੰਗਤ ਬਖਸ਼ਣਹਾਰ, ਬਖਸ਼ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਹਾੜੇ ਦੀ ਖੁਸ਼ੀ ਚ ਸੰਬੰਧ ਵਿੱਚ ਅੱਜ ਸਾਲਾਨਾ ਸਮਾਗਮ ਪਿੰਡ ਸਿੰਘਪੁਰੇ ਚੱਲ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸੱਤਵੇਂ ਪਾਤਸ਼ਾਹ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ। ਇਹਨਾਂ ਸਥਾਨਾਂ ਤੇ ਲਗਭਗ 1991, 20 ਨਵੰਬਰ 1991 ਤੋਂ ਲੜੀਵਾਰ ਅਖੰਡ ਪਾਠ ਸਾਹਿਬ ਚੱਲ ਰਹੇ ਨੇ, ਜੋ ਇਲਾਕੇ ਦੀ ਸੰਗਤ ਵੱਲੋਂ ਕਰਾਏ ਜਾਂਦੇ ਨੇ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੀ ਪ੍ਰੇਰਨਾ ਸਦਕਾ ਇੱਥੇ ਜੋ ਅਖੰਡ ਪਾਠਾਂ ਦੀ ਲੜੀ ਹੈ, ਉਹ ਸ਼ੁਰੂ ਹੋਈ ਸੀ ਤੇ ਉਦੋਂ ਤੋਂ ਹੀ, 1991 ਤੋਂ ਹੀ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਦਾ ਜੋ ਪ੍ਰਕਾਸ਼ ਪੁਰਬ ਹੈ, ਇੱਥੇ ਬੜੀ ਚੜ੍ਹਦੀ ਕਲਾ ਦੇ ਨਾਲ, ਜੋਸ਼ੋ ਖਰੋਸ਼ ਦੇ ਨਾਲ ਉਹ ਮਨਾਇਆ ਜਾਂਦਾ ਹੈ। ਉਦੋਂ ਤੋਂ ਹੀ ਦੇਸੀ ਘਿਓ ਦੇ ਵਿੱਚ ਤਿਆਰ ਕੀਤੀਆਂ ਮਠਿਆਈਆਂ, ਲੱਡੂ, ਜਲੇਬੀ, ਪਕੌੜੇ ਤੇ ਦਾਲ ਸਬਜ਼ੀ ਦਾ ਜੋ ਲੰਗਰ ਹੈ ਪ੍ਰਸ਼ਾਦੇ ਦਾ, ਉਹ ਇੱਥੇ ਸੰਗਤਾਂ ਨੂੰ ਵਰਤਾਇਆ ਜਾਂਦਾ ਹੈ। ਸੋ ਜਿੱਥੇ ਲੰਗਰਾਂ ਦਾ ਚੱਲਦੇ ਨੇ, ਉੱਥੇ ਹੀ ਗੁਰੂ ਦੀ ਰੱਬੀ ਬਾਣੀ ਦਾ, ਇਲਾਹੀ ਬਾਣੀ ਦਾ ਜੋ ਅਖੰਡ ਜਾਪ ਆ, ਉਹ ਵੀ 1991 ਤੋਂ ਜਾਰੀ ਨੇ। ਸੋ ਇਹ ਸਾਰਾ ਕੁਝ ਸੰਤ ਬਾਬਾ ਅਜੀਤ ਸਿੰਘ ਹੋਰਾਂ ਦੀ ਪ੍ਰੇਰਨਾ ਦੇ ਸਦਕਾ ਇਹ ਹੋਇਆ ਏ ਤੇ ਸੰਤ ਬਾਬਾ ਪਰਮਜੀਤ ਸਿੰਘ ਹੰਸਾਲੀ ਵਾਲੇ, ਉਹ ਵੀ ਉਚੇਚੇ ਤੌਰ ਤੇ ਇੱਥੇ ਆ ਕੇ ਗਏ ਨੇ। ਭੋਗ ਦੇ ਸਮੇਂ ਉਹਨਾਂ ਨੇ ਅਰਦਾਸ ਦੇ ਵਿੱਚ ਸ਼ਾਮਲ ਹੋਏ ਨੇ ਅਤੇ ਸੰਗਤਾਂ ਦੇ ਨਾਲ ਆਪਣੇ ਜੋ ਬਚਨ ਨੇ ਉਹ ਸਾਂਝੇ ਕੀਤੇ। ਸੋ ਸਮੁੱਚੀਆਂ ਸੰਗਤਾਂ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਗੁਰੂ ਕਾ ਸਿੱਖ ਬੈਠਾ ਏ, ਉਹ ਆਪਣੇ ਆਪਣੇ ਤਰੀਕੇ ਦੇ ਨਾਲ ਜੋ ਇਹ ਅੱਜ ਦਾ ਦਿਹਾੜਾ ਹੈ, ਪਵਿੱਤਰ ਦਿਹਾੜਾ, ਉਹ ਮਨਾ ਰਿਹਾ ਏ। ਸਮੁੱਚੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ, ਹਿੰਦੁਸਤਾਨ ਦੀਆਂ, ਭਾਰਤ ਦੀਆਂ ਸੰਗਤਾਂ ਨੂੰ, ਪੰਜਾਬ ਦੀਆਂ ਸੰਗਤਾਂ ਨੂੰ ਅਸੀਂ ਇਸ ਪਾਵਨ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਅਤੇ ਬੇਨਤੀ ਕਰਦੇ ਹਾਂ ਕਿ ਆਪਾਂ ਗੁਰੂ ਸਾਹਿਬਾਨਾਂ ਦੇ ਦੱਸੇ ਹੋਏ ਮਾਰਗ ਤੇ ਚੱਲੀਏ, ਤਾਂ ਜੋ ਆਪਣਾ ਲੋਕ ਸੁਖੀਆ, ਪਰਲੋਕ ਸੁਹੇਲਾ ਹੋ ਸਕੇ। ਕਿਉਂਕਿ ਇੱਥੇ ਵੀ ਆਪਾਂ ਖੁਸ਼ੀਆਂ ਭਰਿਆ ਆਪਣਾ ਜੀਵਨ ਬਤੀਤ ਕਰੀਏ ਤੇ ਇਸ ਤੋਂ ਬਾਅਦ ਲੋਕ ਦੇ ਵਿੱਚ ਵੀ ਜਾ ਕੇ ਆਪਾਂ ਨੂੰ ਜੋ ਹੈ ਉਹ ਖੁਸ਼ੀ ਹੀ ਮਿਲੇ। ਸੋ ਇੰਨਾ ਕੁਝ ਕਹਿੰਦਾ ਹੋਇਆ ਮਾਫੀ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।